ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੋਂ ਤੁਹਾਡਾ ਸਭ ਦਾ ਸਵਾਗਤ ਕਰਦਾ। ਹਰ ਵਿਅਕਤੀ ਜਾਣਦਾ ਕਿ ਪਿਛਲੇ ਕੁਝ ਸਾਲਾਂ ਵਿੱਚ ਜਿਹੜੀਆਂ ਅਵੈਧ ਕਲੋਨੀਆਂ ਪੰਜਾਬ ਵਿੱਚ ਕੱਟੀਆਂ ਗਈਆਂ, ਉਸ ਅਵੈਧ ਕਲੋਨੀਆਂ ਕੱਟਣ ਦਾ ਨਤੀਜਾ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਲੋਕਾਂ ਨੂੰ ਉਹਨਾਂ ਨੂੰ ਭੁਗਤਣਾ ਪੈ ਰਿਹਾ ਹੈ, ਜਿਨ੍ਹਾਂ ਲੋਕਾਂ ਨੇ ਉੱਥੇ ਪਲਾਟ ਲੈ ਲਏ ਜਾਂ ਮਕਾਨ ਬਣਾ ਲਏ। ਪਲਾਟ ਮਕਾਨ ਬਣਾ ਲਏ, ਉਹਨਾਂ ਨੂੰ ਬਾਅਦ 'ਚ ਪਤਾ ਲੱਗਿਆ ਕਿ ਉਹਨਾਂ ਲਈ ਕੀ ਦਿੱਕਤਾਂ ਸਾਹਮਣੇ ਦੇਖਣ ਨੂੰ ਆ ਰਹੀਆਂ ਨੇ। ਪੰਜਾਬ ਦੇ ਵਿੱਚ ਹਜ਼ਾਰਾਂ ਕਲੋਨੀਆਂ ਕੱਟ ਦਿੱਤੀਆਂ ਗਈਆਂ। ਕਲੋਨੀਆਂ ਕੱਟਣ ਵੇਲੇ ਕਾਨੂੰਨ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ। ਉਸ ਤੋਂ ਬਾਅਦ ਜਿਹੜਾ ਕਲੋਨੀ ਕੱਟਣ ਵਾਲਾ ਮਾਲਕ ਸੀ, ਉਹ ਕਲੋਨੀਆਂ ਕੱਟ ਕੇ ਦੋ ਪੈਸੇ ਵੱਟ ਕੇ ਆਪਣਾ ਪਾਰ ਚਲਾ ਗਿਆ। ਪਰ ਦੁੱਖ ਤਕਲੀਫ ਉਸ ਸਮੇਂ ਲੋਕਾਂ ਨੂੰ ਝੱਲਣੀ ਪਈ ਤੇ ਝੱਲਣੀ ਪੈ ਰਹੀ ਹੈ, ਜਦੋਂ ਸਰਕਾਰ ਵੱਲੋਂ ਇਹ ਐਲਾਨ ਹੋ ਗਿਆ ਕਿ ਅਨਆਥੋਰਾਈਜ਼ਡ ਕਲੋਨੀ ਦੇ ਵਿੱਚ ਜਿਹਨੇ ਵੀ ਮਕਾਨ ਲਿਆ, ਪਲਾਟ ਲਿਆ, ਤਾਂ ਉਹਨੂੰ ਐਨਓਸੀ ਲੈਣੀ ਪਏਗੀ ਸੰਬੰਧਿਤ ਡਿਪਾਰਟਮੈਂਟ ਦੇ, ਚਾਹੇ ਨਗਰ ਕੌਂਸਲ ਹੈ, ਚਾਹੇ ਕੋਈ ਹੋਰ ਡਿਪਾਰਟਮੈਂਟ ਹੈ। ਅੱਜ ਦੀ ਤਰੀਕ ਦੇ ਵਿੱਚ ਉਹੀ ਨਿਯਮ ਲਾਗੂ ਹੈ, ਜਿਹਨੇ ਵੀ ਅੱਗੇ ਪਲਾਟ ਵੇਚਣਾ ਹੈ ਜਾਂ ਕੋਈ ਕਨੈਕਸ਼ਨ ਲੈਣਾ ਹੈ ਜਾਂ ਲੋਨ ਲੈਣਾ ਹੈ, ਤਾਂ ਐਨਓਸੀ ਲੈਣੀ ਲਾਜ਼ਮੀ ਹੈ, ਜਿਹਦੇ ਤੇ ਹਜ਼ਾਰਾਂ ਰੁਪਏ ਦਾ ਖਰਚ ਆ ਰਿਹਾ ਹੈ। ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਕਲੋਨਾਈਜ਼ਰਾਂ ਦੀ ਗਲਤੀ ਦਾ ਖਮਿਆਜਾ ਆਮ ਵਿਅਕਤੀ ਨੂੰ ਭੁਗਤਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਉਹ ਤਾਂ ਪੁਰਾਣੀਆਂ ਗੱਲਾਂ ਨੇ। ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਬਾਰ-ਬਾਰ ਦਾਅਵੇ ਕੀਤੇ ਜਾਂਦੇ ਨੇ ਕਿ ਗੈਰ ਕਾਨੂੰਨੀ ਕਲੋਨੀਆਂ ਨੂੰ ਵਸਣ ਨਹੀਂ ਦਿੱਤਾ ਜਾਵੇਗਾ, ਹੋਰ ਜਿਹੜੀਆਂ ਕਲੋਨੀਆਂ ਨੇ ਇਸ ਤਰ੍ਹਾਂ ਦੀਆਂ, ਉਹ ਕੱਟਣ ਨਹੀਂ ਦਿੱਤੀਆਂ ਜਾਣਗੀਆਂ। ਪਰ ਦੋਸਤੋ, ਜੇ ਕੁਝ ਸਮੇਂ ਦਾ ਪਹਿਲੇ ਦਾ ਰਿਕਾਰਡ ਦੇਖੀਏ, ਨਗਰ ਕੌਂਸਲ ਦੇ ਕੋਲ ਜੋ ਕੁਝ ਸਮਾਂ ਪਹਿਲੇ ਬਿਜਲੀ ਬੋਰਡ ਨੂੰ ਵੀ ਰਿਕਾਰਡ ਮੁਹੱਈਆ ਕਰਵਾਇਆ ਗਿਆ ਸੀ, ਉਹਦੇ ਵਿੱਚ ਕਰੀਬ ਕਰੀਬ 46 ਅਨਆਥੋਰਾਈਜ਼ਡ ਕਲੋਨੀ ਦਾ ਜ਼ਿਕਰ ਕੀਤਾ ਗਿਆ ਸੀ। ਲੱਗਦਾ ਸੀ ਕਿ ਸਰਕਾਰ ਦੀ ਸਖਤੀ ਅਤੇ ਕਾਨੂੰਨ ਨੂੰ ਦੇਖਦੇ ਹੋਏ ਕਿਸੇ ਤਰ੍ਹਾਂ ਦੀ ਕੋਈ ਨਵੀਆਂ ਗੈਰ ਕਾਨੂੰਨੀ ਕਲੋਨੀਆਂ ਨਹੀਂ ਕੱਟੀਆਂ ਜਾਣਗੀਆਂ। ਜੇ ਕਿਸੇ ਨੇ ਕੱਟਣੀ ਵੀ ਹੈ, ਜੇ ਕੋਈ ਕੱਟੇਗਾ, ਕੱਟਣ ਤੋਂ ਪਹਿਲੇ ਸਰਕਾਰੀ ਫਾਰਮੈਲਿਟੀ ਪੂਰੀ ਕਰੇਗਾ, ਸਰਕਾਰੀ ਮਨਜ਼ੂਰੀ ਲਏਗਾ, ਤਾਂ ਕਿ ਸਰਕਾਰ ਦੇ ਖਜ਼ਾਨੇ ਦੇ ਵਿੱਚ ਜੋ ਵੀ ਰਕਮ ਆਉਂਦੀ ਹੈ, ਕਾਨੂੰਨ ਦੇ ਮੁਤਾਬਿਕ ਉਹ ਸਰਕਾਰੀ ਖਜ਼ਾਨੇ ਦੇ ਵਿੱਚ ਉਹ ਰਕਮ ਆਵੇ। ਉਸ ਤੋਂ ਬਾਅਦ ਫਾਰਮੈਲਿਟੀ ਪੂਰੀ ਕਰਨ ਤੋਂ ਬਾਅਦ ਉਹ ਕਲੋਨੀ ਜਿਹੜੀ ਹੈ ਕਾਨੂੰਨ ਦੇ ਮੁਤਾਬਿਕ ਸਾਹਮਣੇ ਦਿਖਾਈ ਦੇਵੇ, ਕਾਨੂੰਨ ਦੇ ਮੁਤਾਬਿਕ ਸਭ ਕੁਝ ਹੋਵੇ, ਸਾਰਾ ਕੰਮ ਕਾਨੂੰਨ ਦੇ ਮੁਤਾਬਿਕ ਹੋਵੇ।
ਪਰ ਸੂਤਰ ਦੱਸਦੇ ਨੇ ਕਿ ਰਾਜਪੁਰਾ ਏਰੀਏ ਦੇ ਵਿੱਚ ਅੱਜ ਵੀ ਕਥਿਤ ਤੌਰ ਤੇ, ਅਵੈਧ ਤੌਰ ਤੇ ਕਲੋਨੀਆਂ ਦਾ ਚੱਲਣ ਜਾਰੀ ਹੈ, ਕਲੋਨੀਆਂ ਕੱਟੀਆਂ ਜਾ ਰਹੀਆਂ ਨੇ। ਇਹ ਵੀ ਆਸ਼ੰਕਾ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਜਿਹੜੇ ਵੀ ਇਸ ਤਰ੍ਹਾਂ ਦਾ ਕੰਮ ਕਰਨ 'ਚ ਲੱਗੇ ਹੋਏ ਨੇ, ਉਹਨਾਂ ਨੂੰ ਡਾਇਰੈਕਟ ਜਾਂ ਇਨਡਾਇਰੈਕਟ ਕਥਿਤ ਤੌਰ ਤੇ ਸਰਕਾਰ ਵਿੱਚ ਬੈਠੇ ਕੁਝ ਵੱਡੇ ਲੋਕਾਂ ਦਾ ਹੱਥ ਹੈ, ਆਸ਼ੀਰਵਾਦ ਹੈ ਉਹਨਾਂ ਵੱਡੇ ਲੋਕਾਂ ਦਾ। ਇਸ ਲਈ ਇਹ ਜਿਹੇ ਲੋਕਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਹਨ। ਦੋਸਤੋ, ਪਹਿਲੇ ਲੋਕੀ ਭੁਗਤ ਰਹੇ ਨੇ, ਜੇ ਕਿਸੇ ਕਾਰਨਵਸ਼ ਫਿਰ ਇਸ ਤਰ੍ਹਾਂ ਦੀਆਂ ਨਜਾਇਜ਼ ਕਲੋਨੀਆਂ ਕੱਟ ਕੇ, ਪਲਾਟ ਵੇਚ ਕੇ ਕਲੋਨਾਈਜ਼ਰ ਉੜਨ ਸ਼ੁਰੂ ਹੋ ਗਏ, ਤਾਂ ਫਿਰ ਆਮ ਜਨਤਾ ਨੂੰ ਖਮਿਆਜਾ ਭੁਗਤਣਾ ਪਵੇਗਾ। ਸਭ ਤੋਂ ਵੱਡਾ ਸਵਾਲ ਪ੍ਰਸ਼ਾਸਨ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਤੇ ਉੱਠਦਾ ਹੈ ਕਿ ਉਹ ਕੀ ਕਰ ਰਹੇ ਨੇ, ਉਹ ਸਰਵੇ ਕਿਉਂ ਨਹੀਂ ਕਰਦੇ, ਉਹ ਨਿਰੀਖਣ ਕਿਉਂ ਨਹੀਂ ਕਰਦੇ, ਤਾਂ ਕਿ ਪਤਾ ਲੱਗੇ ਕਿਸ ਥਾਂ ਤੇ ਜੇ ਕਲੋਨੀ ਕੱਟੀ ਜਾ ਰਹੀ ਹੈ, ਉਹ ਜਾਇਜ਼ ਹੈ, ਨਜਾਇਜ਼ ਹੈ, ਉਹਦੀ ਮਨਜ਼ੂਰੀ ਸਰਕਾਰ ਵੱਲੋਂ ਮਿਲੀ ਹੋਈ ਹੈ ਜਾਂ ਨਹੀਂ ਮਿਲੀ ਹੋਈ। ਇਸ ਤਰ੍ਹਾਂ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਕਾਰਜਕਾਰੀ ਵੀ ਸ਼ੰਕਾ ਦੇ ਘੇਰੇ ਵਿੱਚ ਆਉਂਦੀ ਹੈ ਕਿ ਆਖਰ ਉਹ ਦੱਸਣ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਕਿੱਥੇ ਕਿੱਥੇ ਜਿਹੜੀ ਕਲੋਨੀ ਕੱਟੀ ਗਈ ਹੈ, ਉਹ ਮਨਜ਼ੂਰਸ਼ੁਦਾ ਹੈ ਜਾਂ ਨਹੀਂ ਹੈ, ਤਾਂ ਕਿ ਜਿਹੜਾ ਆਮ ਵਿਅਕਤੀ ਜਿਸਨੇ ਪਲਾਟ ਖਰੀਦਣਾ ਹੈ, ਉਹਨੂੰ ਕੋਈ ਟੈਨਸ਼ਨ ਨਾ ਹੋਵੇ, ਉਹ ਬਿਨਾਂ ਡਰ ਇਹ ਆਪਣਾ ਉੱਥੇ ਪਲਾਟ ਖਰੀਦ ਸਕੇ। ਕਿਉਂਕਿ ਹਰ ਵਿਅਕਤੀ ਜਾਣਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਪੈਸੇ ਇਕੱਠੇ ਕਰਕੇ ਪਲਾਟ ਖਰੀਦਣਾ ਆਮ ਵਿਅਕਤੀ ਲਈ ਬੜਾ ਔਖਾ ਹੈ। ਉਹ ਨਾ ਹੋਵੇ ਫਿਰ ਪਹਿਲੇ ਦੀ ਤਰ੍ਹਾਂ ਕੋਈ ਵਿਅਕਤੀ ਦੋ ਪੈਸੇ ਉਧਰੋਂ ਇਕੱਠਾ ਕਰਕੇ ਉਸ ਥਾਂ ਤੇ ਪਲਾਟ ਖਰੀਦ ਲਵੇ। ਜਿਹੜੀ ਕਲੋਨੀ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਨਹੀਂ ਹੈ, ਜੇ ਉਸ ਥਾਂ ਤੇ ਉਹ ਪਲਾਟ ਖਰੀਦ ਲਏਗਾ, ਫਿਰ ਉਹਦਾ ਖਮਿਆਜਾ ਉਸ ਆਮ ਵਿਅਕਤੀ ਨੂੰ ਭੁਗਤਣਾ ਪੈ ਸਕਦਾ ਹੈ। ਇਸ ਲਈ ਪ੍ਰਸ਼ਾਸਨ ਨੂੰ ਵੀ ਤੇ ਨਗਰ ਕੌਂਸਲ ਨੂੰ ਵੀ ਚਾਹੀਦਾ ਹੈ ਕਿ ਜਿੱਥੇ ਜਿੱਥੇ ਵੀ ਕੋਈ ਕਲੋਨੀ ਕੱਟੀ ਜਾ ਰਹੀ ਹੈ, ਉੱਥੇ ਜਾਵੇ, ਉੱਥੇ ਚੈੱਕ ਕਰੇ। ਜੇ ਮਨਜ਼ੂਰਸ਼ੁਦਾ ਕਲੋਨੀ ਨਹੀਂ ਹੈ ਤਾਂ ਉੱਥੇ ਇੱਕ ਬੋਰਡ ਲਾਇਆ ਜਾਵੇ ਕਿ ਇਹ ਕਲੋਨੀ ਸਰਕਾਰ ਤੋਂ ਮਨਜ਼ੂਰਸ਼ੁਦਾ ਨਹੀਂ ਹੈ, ਤਾਂ ਕਿ ਆਮ ਵਿਅਕਤੀ ਸਾਵਧਾਨ ਹੋ ਜਾਵੇ। ਪਲਾਟ ਖਰੀਦਣ ਤੋਂ ਪਹਿਲਾਂ ਉਹ ਕਈ ਵਾਰ ਸੋਚ ਲਵੇ, ਕਈ ਵਾਰ ਸੋਚ ਲਵੇ ਕਿ ਇੱਥੇ ਜਿਵੇਂ ਪਲਾਟ ਖਰੀਦਿਆ, ਪ੍ਰਸ਼ਾਸਨ ਸਰਕਾਰ ਵੱਲੋਂ ਬੋਰਡ ਲਾ ਦਿੱਤਾ ਗਿਆ ਹੈ। ਇਸ ਲਈ ਜਦ ਤੱਕ ਇਹ ਥਾਂ ਨੂੰ ਮਨਜ਼ੂਰੀ ਨਹੀਂ ਮਿਲ ਜਾਂਦੀ, ਕਾਨੂੰਨ ਦੇ ਮੁਤਾਬਿਕ ਸਾਰੀਆਂ ਫਾਰਮੈਲਟੀਆਂ ਪੂਰੀਆਂ ਕਰਕੇ ਇਹ ਕਲੋਨੀ ਸਰਕਾਰ ਦੀ ਮਨਜ਼ੂਰਸ਼ੁਦਾ ਪਾਲਿਸੀ ਵਿੱਚ ਨਹੀਂ ਆ ਜਾਂਦੀ, ਇੱਥੇ ਪਲਾਟ ਖਰੀਦਣਾ ਮੇਰੇ ਲਈ ਨਾਮੁਮਕਿਨ ਹੈ, ਮੈਂ ਉੱਥੇ ਪਲਾਟ ਨਹੀਂ ਖਰੀਦਾਂਗਾ।
ਜਦੋਂ ਇਸ ਸੰਬੰਧੀ ਨਗਰ ਕੌਂਸਲ ਦੇ ਕਾਰ ਸਾਧਕ ਅਫਸਰ ਨਾਲ ਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਉਹਨਾਂ ਦਾ ਪੱਖ ਲੈ ਸਕੀਏ, ਤਾਂ ਕਿ ਇਹ ਪਤਾ ਲੱਗ ਸਕੇ ਕਿ ਰਾਜਪੁਰਾ ਇਲਾਕੇ ਦੇ ਵਿੱਚ ਕੋਈ ਗੈਰ ਕਾਨੂੰਨੀ ਕਲੋਨੀ ਕੱਟੀ ਜਾ ਰਹੀ ਹੈ ਜਾਂ ਨਹੀਂ ਕੱਟੀ ਜਾ ਰਹੀ, ਪਰ ਪਹਿਲੇ ਦੀ ਤਰ੍ਹਾਂ ਉਹਨਾਂ ਦਾ ਫੋਨ ਬਿਜੀ ਬਿਜੀ ਚੱਲਿਆ। ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਇਸ ਲਈ ਸਰਕਾਰ ਅੱਗੇ ਵੀ ਇੱਕ ਬੇਨਤੀ, ਅਪੀਲ ਹੈ ਕਿ ਰਾਜਪੁਰਾ ਏਰੀਏ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਕਲੋਨੀ ਕੱਟੀ ਜਾ ਰਹੀ ਹੈ, ਉੱਥੇ ਨਿਰੀਖਣ ਕੀਤਾ ਜਾਵੇ, ਉੱਥੇ ਚੈੱਕ ਕੀਤਾ ਜਾਵੇ ਉੱਥੇ, ਤਾਂ ਕਿ ਆਮ ਜਨਤਾ ਨੂੰ ਤਸੱਲੀ ਹੋਵੇ। ਜੇ ਕਿਤੇ ਕੋਈ ਕਮੀ ਪੇਸ਼ੀ ਹੈ, ਸਰਕਾਰ ਉਹ ਕਲੋਨੀ ਦੀ ਕਮੀ ਪੇਸ਼ੀ ਦੂਰ ਕਰਵਾਵੇ, ਤਾਂ ਕਿ ਜੇ ਕੋਈ ਗੈਰ ਕਾਨੂੰਨੀ ਕਲੋਨੀ ਹੈ, ਉਹਦੇ ਬਾਰੇ ਜਨਤਾ ਨੂੰ ਜ਼ਰੂਰ ਅਵਗਤ ਕਰਾਵੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।